Jagbani ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਕਾਂਗਰਸੀ ਆਗੂ ਸ਼ਿਵਰਾਜ ਪਾਟਿਲ ਸਾਡੇ ਵਿਚਕਾਰ ਨਹੀਂ ਰਹੇ। ਤਾਂ 91 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਮਹਾਰਾਸ਼ਟਰ ਦੇ ਲਤੂਰ ਦੇ ਵਿੱਚ ਉਹਨਾਂ ਦਾ ਜੱਦੀ ਘਰ ਸੀਗਾ, ਜਿੱਥੇ ਅੱਜ ਸਵੇਰੇ 6:30 ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਜੀ ਹਾਂ, ਜੇਕਰ ਸ਼ਿਵਰਾਜ ਪਾਟਿਲ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਉਹ ਦਿੱਗਜ ਲੀਡਰ ਸਨ, ਪੰਜਾਬ ਦੇ ਉਹ ਸਾਬਕਾ ਗਵਰਨਰ ਰਹੇ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਗ੍ਰਹਿ ਮੰਤਰੀ ਅਤੇ ਰੱਖਿਆ ਮੰਤਰੀ ਵੀ ਰਹੇ ਨੇ। ਹਾਲਾਂਕਿ 26/11 ਦੀ ਜਦੋਂ ਇਹ ਘਟਨਾ ਵਾਪਰੀ ਸੀਗੀ 2008 ਦੇ ਵਿੱਚ, ਤਾਂ ਉਸ ਮੌਕੇ ਸ਼ਿਵਰਾਜ ਪਾਟਿਲ ਨੇ ਅਸਤੀਫਾ ਦੇ ਦਿੱਤਾ ਸੀਗਾ, ਕਿਉਂਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਸਮਝੀ ਸੀਗੀ ਕਿ ਉਸ ਚੀਜ਼ ਦੀ ਆਲੋਚਨਾ ਵੀ ਕਾਫੀ ਹੋਈ ਸੀਗੀ ਕਿ ਸ਼ਿਵਰਾਜ ਪਾਟਿਲ ਜਿਹੜੇ ਗ੍ਰਹਿ ਮੰਤਰੀ ਹੁੰਦੇ ਹੋਏ ਉਹਨਾਂ ਨੇ ਜਿਹੜੀ ਜ਼ਿੰਮੇਵਾਰੀ ਬਖੂਬੀ ਨਹੀਂ ਨਿਭਾਈ ਤੇ ਇਸ ਕਰਕੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਸੀਗਾ। ਤਾਂ ਲਤੂਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜੇਕਰ ਸ਼ਿਵਰਾਜ ਪਾਟਿਲ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਇਹ ਵੱਡੇ ਲੀਡਰ ਸਨ। ਲਤੂਰ ਤੋਂ ਹੀ 7 ਵਾਰ ਇਹ ਐਮਪੀ ਬਣੇ ਸਨ। ਉਸ ਤੋਂ ਪਹਿਲਾਂ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਲਤੂਰ ਸੀਟ ਤੋਂ ਐਮਐਲਏ ਵੀ ਬਣ ਕੇ ਆਉਂਦੇ ਰਹੇ ਨੇ ਤੇ ਬਾਅਦ ਦੇ ਵਿੱਚ ਲਗਾਤਾਰ 7 ਵਾਰ ਜਿਹੜੇ ਉਹ ਐਮਪੀ ਬਣੇ ਨੇ। ਤਾਂ ਅੱਜ ਸਵੇਰ 6:30 ਵਜੇ ਲਤੂਰ ਦੇ ਵਿੱਚ ਜੋ ਉਹਨਾਂ ਦਾ ਜੱਦੀ ਘਰ ਹੈਗਾ, ਉੱਥੇ ਉਹਨਾਂ ਦਾ ਦੇਹਾਂਤ ਹੋ ਗਿਆ। ਆਖਰੀ ਸਾਹ ਉਹਨਾਂ ਨੇ ਲਏ ਨੇ। ਜੇਕਰ ਪੰਜਾਬ ਦੇ ਨਜ਼ਰੀਏ ਤੋਂ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਉਹ ਗਵਰਨਰ ਰਹੇ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ ਰਹੇ ਨੇ, ਕਿਉਂਕਿ ਜਿਹੜਾ ਕੋਈ ਵੀ ਪੰਜਾਬ ਦਾ ਗਵਰਨਰ ਹੁੰਦਾ ਹੈ ਤੇ ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਉਹ ਜਿਹੜਾ ਨਾਲ ਹੁੰਦਾ ਹੈ। ਤਾਂ ਅਜਿਹੇ ਦੇ ਵਿੱਚ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ ਹੈ, ਇੱਕ ਪਾਸੇ ਇਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਹਾਰਾਸ਼ਟਰ ਦੇ ਲਤੂਰ ਦੇ ਵਿੱਚ ਉਹਨਾਂ ਦਾ ਇਹ ਘਰ ਸੀਗਾ, ਜਿੱਥੇ ਹੁਣ ਕਾਂਗਰਸੀ ਅਤੇ ਬਾਕੀ ਪਾਰਟੀਆਂ ਦੇ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਮੰਦਭਾਗੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸ਼ਿਵਰਾਜ ਪਾਟਿਲ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਸੀਗੇ, ਉਹ ਸਾਡੇ ਵਿਚਕਾਰ ਨਹੀਂ ਰਹੇ। 91 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਮਹਾਰਾਸ਼ਟਰ ਦੇ ਲਤੂਰ ਦੇ ਵਿੱਚ ਉਹਨਾਂ ਦਾ ਜੱਦੀ ਘਰ ਸੀਗਾ, ਜਿੱਥੇ ਅੱਜ ਤੜਕਸਾਰ 6:30 ਵਜੇ ਉਹਨਾਂ ਦਾ ਦੇਹਾਂਤ ਹੋਇਆ। ਜੇਕਰ ਸ਼ਿਵਰਾਜ ਪਾਟਿਲ ਦੀ ਗੱਲ ਕੀਤੀ ਜਾਵੇ ਤਾਂ ਲਤੂਰ ਸੀਟ ਤੋਂ ਐਮਐਲਏ ਉਹ ਬਣ ਕੇ ਆਉਂਦੇ ਰਹੇ ਨੇ ਤੇ ਬਾਅਦ ਦੇ ਵਿੱਚ ਲਤੂਰ ਸੀਟ ਤੋਂ ਹੀ ਉਹ 7 ਵਾਰ ਐਮਪੀ ਚੁਣ ਕੇ ਆਏ ਸਨ। ਤਾਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦਾ ਕਾਂਗਰਸ ਦੇ ਵਿੱਚ ਕੱਦ ਕਿੱਡਾ ਵੱਡਾ ਸੀਗਾ। ਉਹ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਨੇ, ਰੱਖਿਆ ਮੰਤਰੀ ਵੀ ਰਹੇ ਨੇ, ਇਸ ਤੋਂ ਇਲਾਵਾ ਪੰਜਾਬ ਦੇ ਉਹ ਗਵਰਨਰ ਵੀ ਰਹੇ ਨੇ। ਹਾਲਾਂਕਿ 2008 ਦੇ ਵਿੱਚ ਉਹਨਾਂ ਦੇ ਵੱਲੋਂ ਜੋ 26/11 ਦੀ ਉਹ ਘਟਨਾ ਵਾਪਰਦੀ ਹੈਗੀ ਆ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ। ਤਾਂ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਕਾਂਗਰਸ ਦੇ ਸੀਨੀਅਰ ਆਗੂ ਸ਼ਿਵਰਾਜ ਪਾਟਿਲ ਦਾ ਦੇਹਾਂਤ ਹੋ ਗਿਆ।